ਮੈਂ ਗੋਹਾਨਾ ਤੋਂ ਆਇਆ, ਹੁਣ ਤੁਹਾਡੇ ਕੋਲੇ ਰਾਣੀਆਂ ਆਇਆ। ਆਉਣ ਵਾਲੇ ਦਿਨਾਂ 'ਚ ਜਿੱਥੇ ਕਹੋਗੇ ਮੈਂ ਆਊਂਗਾ। ਔਰ ਮੈਨੂੰ ਪਤਾ ਹੈ ਰਾਣੀਆਂ ਕਸਬਾ, ਮੈਂ ਪਹਿਲਾਂ ਬਤੌਰ ਕਲਾਕਾਰ ਦੇ ਤੌਰ ਤੇ ਵੀ ਬਹੁਤ ਵਾਰੀ ਆਉਂਦਾ ਰਿਹਾ। ਫਤਿਹਾਬਾਦ, ਕਿੱਲਿਆਂਵਾਲੀ, ਰਾਣੀਆਂ ਪੰਜਾਬੀ ਇਲਾਕਾ ਹੈ। हरियाणा ने हर पार्टी को मौका दिया, पंजाब ने भी हर पार्टी को मौका दिया, लेकिन ना हरियाणा को कुछ मिला, ना पंजाब को कुछ मिला। ਅੱਜ ਹਰਿਆਣੇ ਦੀ ਧਰਤੀ ਤੇ ਮੈਂ ਖੜ ਕੇ ਕਹਿਣਾ, ਇੱਧਰ ਪੰਜਾਬ ਹੈ, ਇੱਧਰ ਦਿੱਲੀ ਹੈ, ਫੋਨ ਕਰਕੇ ਪੁੱਛ ਲਿਓ ਕਿ Aam Aadmi Party ਦੀ ਸਰਕਾਰ ਕੇਜਰੀਵਾਲ ਦੀ 8.5 ਸਾਲ ਤੋਂ ਦਿੱਲੀ ਚੱਲ ਰਹੀ ਹੈ, 2.5 ਸਾਲ ਤੋਂ Aam Aadmi Party ਦੀ ਸਰਕਾਰ ਪੰਜਾਬ ਚੱਲ ਰਹੀ ਹੈ। 44,500 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਿਆ ਅੱਜ। ਆਪਣੇ ਦੁੱਖ ਸੁੱਖ ਸਾਂਝੇ ਨੇ, ਆਪਣੀਆਂ ਫਸਲਾਂ ਸਾਂਝੀਆਂ ਨੇ, ਆਪਣੇ ਪਾਣੀ ਦੀ ਪੱਤਣ ਸਾਂਝੀ ਹੈ।